ਇਹ ਤਸਵੀਰਾਂ ਕਚਹਿਰੀ ਦੀਆਂ ਨੇ, ਜਿੱਥੇ ਦੂਜਿਆਂ ਨੂੰ ਇਨਸਾਫ ਦਿਵਾਉਣ ਵਾਲੇ ਵਕੀਲ ਮਾਮੂਲੀ ਗੱਲ ਤੋਂ ਆਪਸ ਦੇ ਵਿੱਚ ਖੈਬੜ ਪਏ ਤੇ ਇਹ ਬਹਿਸ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਦੂਸਰੇ ਦੇ ਨਾਲ ਬਹਿਸਦੇ ਹੋਏ ਨਜ਼ਰ ਆਏ। ਦਰਅਸਲ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਵਕੀਲਾਂ ਦੀ ਆਪਸ 'ਚ ਬਹਿਸ ਹੋਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਹੈ। ਕਈ ਤਰ੍ਹਾਂ ਦੇ ਜੋ ਇਲਜ਼ਾਮ ਨੇ ਉਹ ਲਗਾਏ ਜਾ ਰਹੇ ਨੇ।
ਮੈਂ ਡੀਸੀ ਸਾਹਿਬ, ਵੇਖ ਲਓ ਵੀ ਤੁਹਾਡੀ ਰਿਸਪੌਂਸਿਬਿਲਟੀ।
ਇੱਕ ਮਿੰਟ, ਇੱਕ ਮਿੰਟ, ਕੋਈ ਕਸਰ ਰਹਿ ਗਈ ਭਰਾ? ਆ ਜਾ ਯਾਰ, ਕਿੰਨੇ ਕੌਣ ਕੋਈ ਕਸਰ ਰਹਿ ਗਈ?
ਯਾਰ,
ਇੱਧਰ ਆ, ਇੱਕ ਮਿੰਟ ਸੰਮੀ ਮੇਰੀ, ਇੱਧਰ ਆ, ਕੋਈ ਕਸਰ ਰਹਿ ਗਈ?
ਇਹ ਤਸਵੀਰਾਂ ਕਚਹਿਰੀ ਦੀਆਂ ਨੇ, ਜਿੱਥੇ ਦੂਜਿਆਂ ਨੂੰ ਇਨਸਾਫ ਦਿਵਾਉਣ ਵਾਲੇ ਵਕੀਲ ਮਾਮੂਲੀ ਗੱਲ ਤੋਂ ਆਪਸ ਦੇ ਵਿੱਚ ਖੈਬੜ ਪਏ ਤੇ ਇਹ ਬਹਿਸ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਦੂਸਰੇ ਦੇ ਨਾਲ ਬਹਿਸਦੇ ਹੋਏ ਨਜ਼ਰ ਆਏ। ਦਰਅਸਲ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਵਕੀਲਾਂ ਦੀ ਆਪਸ 'ਚ ਬਹਿਸ ਹੋਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਹੈ। ਕਈ ਤਰ੍ਹਾਂ ਦੇ ਜੋ ਇਲਜ਼ਾਮ ਨੇ ਉਹ ਲਗਾਏ ਜਾ ਰਹੇ ਨੇ।
ਮੈਂ ਡੀਸੀ ਸਾਹਿਬ, ਵੇਖ ਲਓ ਵੀ ਤੁਹਾਡੀ ਰਿਸਪੌਂਸਿਬਿਲਟੀ।
ਇੱਕ ਮਿੰਟ, ਇੱਕ ਮਿੰਟ, ਕੋਈ ਕਸਰ ਰਹਿ ਗਈ ਭਰਾ? ਆ ਜਾ ਯਾਰ, ਕਿੰਨੇ ਕੌਣ ਕੋਈ ਕਸਰ ਰਹਿ ਗਈ?
ਯਾਰ,
ਇੱਧਰ ਆ, ਇੱਕ ਮਿੰਟ ਸੰਮੀ ਮੇਰੀ, ਇੱਧਰ ਆ, ਕੋਈ ਕਸਰ ਰਹਿ ਗਈ?
ਇਹ ਤਸਵੀਰਾਂ ਕਚਹਿਰੀ ਦੀਆਂ ਨੇ, ਜਿੱਥੇ ਦੂਜਿਆਂ ਨੂੰ ਇਨਸਾਫ ਦਿਵਾਉਣ ਵਾਲੇ ਵਕੀਲ ਮਾਮੂਲੀ ਗੱਲ ਤੋਂ ਆਪਸ ਦੇ ਵਿੱਚ ਖੈਬੜ ਪਏ ਤੇ ਇਹ ਬਹਿਸ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਦੂਸਰੇ ਦੇ ਨਾਲ ਬਹਿਸਦੇ ਹੋਏ ਨਜ਼ਰ ਆਏ। ਦਰਅਸਲ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਵਕੀਲਾਂ ਦੀ ਆਪਸ 'ਚ ਬਹਿਸ ਹੋਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਹੈ। ਕਈ ਤਰ੍ਹਾਂ ਦੇ ਜੋ ਇਲਜ਼ਾਮ ਨੇ ਉਹ ਲਗਾਏ ਜਾ ਰਹੇ ਨੇ।
ਮੈਂ ਡੀਸੀ ਸਾਹਿਬ, ਵੇਖ ਲਓ ਵੀ ਤੁਹਾਡੀ ਰਿਸਪੌਂਸਿਬਿਲਟੀ।
ਇੱਕ ਮਿੰਟ, ਇੱਕ ਮਿੰਟ, ਕੋਈ ਕਸਰ ਰਹਿ ਗਈ ਭਰਾ? ਆ ਜਾ ਯਾਰ, ਕਿੰਨੇ ਕੌਣ ਕੋਈ ਕਸਰ ਰਹਿ ਗਈ?
ਯਾਰ,
ਇੱਧਰ ਆ, ਇੱਕ ਮਿੰਟ ਸੰਮੀ ਮੇਰੀ, ਇੱਧਰ ਆ, ਕੋਈ ਕਸਰ ਰਹਿ ਗਈ?
ਇਹ ਤਸਵੀਰਾਂ ਕਚਹਿਰੀ ਦੀਆਂ ਨੇ, ਜਿੱਥੇ ਦੂਜਿਆਂ ਨੂੰ ਇਨਸਾਫ ਦਿਵਾਉਣ ਵਾਲੇ ਵਕੀਲ ਮਾਮੂਲੀ ਗੱਲ ਤੋਂ ਆਪਸ ਦੇ ਵਿੱਚ ਖੈਬੜ ਪਏ ਤੇ ਇਹ ਬਹਿਸ ਇੰਨੀ ਜ਼ਿਆਦਾ ਵੱਧ ਗਈ ਕਿ ਇੱਕ ਦੂਸਰੇ ਦੇ ਨਾਲ ਬਹਿਸਦੇ ਹੋਏ ਨਜ਼ਰ ਆਏ। ਦਰਅਸਲ ਅੰਮ੍ਰਿਤਸਰ ਕਚਹਿਰੀ ਦੇ ਵਿੱਚ ਵਕੀਲਾਂ ਦੀ ਆਪਸ 'ਚ ਬਹਿਸ ਹੋਈ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਲੋਕਾਂ ਦੇ ਵੱਲੋਂ ਇਹ ਵੀਡੀਓ ਬਣਾਈ ਗਈ ਹੈ। ਕਈ ਤਰ੍ਹਾਂ ਦੇ ਜੋ ਇਲਜ਼ਾਮ ਨੇ ਉਹ ਲਗਾਏ ਜਾ ਰਹੇ ਨੇ।
ਮੈਂ ਡੀਸੀ ਸਾਹਿਬ, ਵੇਖ ਲਓ ਵੀ ਤੁਹਾਡੀ ਰਿਸਪੌਂਸਿਬਿਲਟੀ।
ਇੱਕ ਮਿੰਟ, ਇੱਕ ਮਿੰਟ, ਕੋਈ ਕਸਰ ਰਹਿ ਗਈ ਭਰਾ? ਆ ਜਾ ਯਾਰ, ਕਿੰਨੇ ਕੌਣ ਕੋਈ ਕਸਰ ਰਹਿ ਗਈ?
ਯਾਰ,
ਇੱਧਰ ਆ, ਇੱਕ ਮਿੰਟ ਸੰਮੀ ਮੇਰੀ, ਇੱਧਰ ਆ, ਕੋਈ ਕਸਰ ਰਹਿ ਗਈ?